ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਅੰਮ੍ਰਿਤਪਾਲ ਦੇ ਭਾਪੇ ਦੀ ਛੋਟੀ ਜਿਹੀ ਵੀਡੀਓ ਮੈਨੂੰ ਕਿਸੇ ਨੇ ਭੇਜੀ। ਉਹਦੇ ਵਿੱਚ ਉਹਨੇ ਇਦਾਂ ਹੱਥ ਜੋੜੇ ਹੋਏ, ਫਤਿਹ ਬੁਲਾਈ, ਫਿਰ ਕਹਿੰਦੇ ਸਾਡੇ ਖਿਲਾਫ, ਮਤਲਬ ਸਾਡੀ ਪਾਰਟੀ ਦੇ ਖਿਲਾਫ, ਜਿਹੜੀ ਪਾਰਟੀ ਦਾ ਅਸੀਂ ਮੁਕਤਸਰ ਸਾਹਿਬ ਦੀ ਧਰਤੀ ਤੋਂ ਆਗਾਜ਼ ਕੀਤਾ ਹੈ, ਲੋਕ ਉਹਨੂੰ ਡਾਊਨ ਕਰਨ ਵਾਸਤੇ ਅਫਵਾਹਾਂ ਫੈਲਾ ਰਹੇ ਨੇ। ਸਾਡੇ ਜਿਹੜੇ ਬੱਚੇ ਨੇ ਜਾਂ ਪਾਰਟੀ ਦੇ ਨੁਮਾਇੰਦੇ ਨੇ, ਉਹਨਾਂ ਤੇ ਇਲਜ਼ਾਮ ਲਾਏ ਜਾ ਰਹੇ ਨੇ। ਨਾਂ ਕਿਹਦੇ ਲਏ? ਇੱਕ ਤਾਂ ਕਹਿੰਦੇ ਜੀ ਚਮਕੌਰ ਸਿੰਘ ਹੈ, ਜਿਹੜਾ ਕਹਿੰਦਾ ਹੁੰਦਾ ਹੈ, ਝਾੜ ਤਾਂ ਘੱਟ ਨਿਕਲਦਾ, ਭਈਏ ਬੀੜੀਆਂ ਸਿਗਰਟਾਂ ਨਾਲ ਝੋਨਾ ਲਾਉਂਦੇ ਆ, ਜਾਣੀ ਕਿ ਉਹਨਾਂ ਹੱਥਾਂ ਨਾਲ ਪਨੀਰੀ ਨੂੰ ਖੇਤ ਵਿੱਚ ਲਾਉਂਦੇ ਨੇ, ਪਨੀਰੀ ਨੂੰ ਹੱਥ ਲੱਗ ਜਾਂਦੇ ਨੇ ਸਿਗਰਟਾਂ ਬੀੜੀਆਂ ਵਾਲੇ, ਤਾਂ ਝੋਨਾ ਘੱਟ ਨਿਕਲਦਾ। ਇੱਕ ਤਾਂ ਇਹ ਇਹਨਾਂ ਦਾ ਪਾਰਟੀ ਦਾ ਨੁਮਾਇੰਦਾ ਹੈ। ਤੇ ਦੋ ਚਾਰ ਦੀ ਹੋਰ ਗੱਲ ਕੀਤੀ, ਫਿਰ ਆਪਣੀ ਗੱਲ ਕਰ ਲਈ। ਤੇ ਆਪਣੇ ਜਿਹੜਾ ਛੋਟਾ ਬੇਟਾ ਹੈਗਾ ਹਰਪ੍ਰੀਤ ਸਿੰਘ, ਉਹਦੀ ਗੱਲ ਨਹੀਂ ਕੀਤੀ, ਭੁੱਲ ਗਏ ਪਤਾ ਨਹੀਂ ਤਾਂ। ਹੁਣ ਮੈਨੂੰ ਵੀ ਨਹੀਂ ਪਤਾ ਵੱਡਾ ਕਿ ਛੋਟਾ ਹੈ ਉਹ। ਇੰਨਾ ਕੁ ਜ਼ਰੂਰ ਪਤਾ ਵੀ ਗੱਡੀ ਦੇ ਵਿੱਚ ਫੜਿਆ ਗਿਆ ਸੀ, ਡਰੱਗ ਦਾ ਨਸ਼ਾ ਕਰਦਾ ਤੇ ਗਾਤਰਾ ਵੀ ਉਦਾਂ ਹੀ ਪਾਇਆ ਸੀ। ਬਾਅਦ ਦੇ ਵਿੱਚ ਸਟੇਟਮੈਂਟ ਆ ਗਈ ਸੀ ਕਿ ਇਹ ਤਾਂ ਸ਼ਸਤਰਧਾਰੀ ਹੈ ਨਹੀਂ, ਇਹ ਤਾਂ ਉਦਾਂ ਵਹੀਰਾਂ ਵਿੱਚ ਜਾਂਦਾ ਹੈ, ਪ੍ਰਚਾਰ ਕਰਦਾ, ਇਦਾਂ ਕਹਿ ਕੇ ਸਾਰਤਾ ਸੀ। ਕਹਿੰਦੇ ਕਿਸੇ ਤੇ ਵਿਸ਼ਵਾਸ ਨਾ ਕਰੋ ਵੀ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਮਤਲਬ ਜੇ ਕੋਈ ਕਹਿੰਦਾ ਵੀ ਤਰਸੇਮ ਸਿੰਘ ਦਾ ਜਿਹੜਾ ਬੇਟਾ ਹੈ ਹਰਪ੍ਰੀਤ ਸਿੰਘ ਹੈਪੀ, ਉਹ ਨਸ਼ਾ ਕਰਦਾ ਹੈ, ਤਾਂ ਤੁਸੀਂ ਯਕੀਨ ਨਾ ਕਰੋ। ਮਤਲਬ ਤੁਸੀਂ ਯਕੀਨ ਨਾ ਕਰੋ ਵੀ ਸਾਡਾ ਬੱਚਾ ਜੇ ਕਰਦਾ ਹੈ ਤਾਂ ਕਰੀ ਜਾਣ ਦਿਓ। ਤੇ ਇੱਕ ਨੇ ਮੈਨੂੰ ਫੋਨ ਕਰਤਾ, ਕਹਿੰਦੇ ਤੁਹਾਨੂੰ ਕੀ ਹੁੰਦਾ ਜੀ ਜੇ ਅੰਮ੍ਰਿਤਪਾਲ ਦਾ ਭਰਾ ਨਸ਼ਾ ਕਰਦਾ ਹੈ? ਕੀ ਹੁੰਦਾ ਕਹਿੰਦੇ ਤੁਹਾਨੂੰ? ਮਤਲਬ ਇੱਕ ਪਾਸੇ ਤੁਸੀਂ ਲੋਲੀਪੌਪ ਦਿਓ ਪੰਜਾਬ ਦੇ ਨੌਜਵਾਨਾਂ ਨੂੰ ਵੀ ਇਸ ਨਸ਼ਾ ਛਡਾਉਣਾ ਹੈ, ਦੂਜੇ ਪਾਸੇ ਅੰਮ੍ਰਿਤਪਾਲ ਦਾ ਭਰਾ ਨਸ਼ਾ ਕਰਦਾ ਰਵੇ, ਕੋਈ ਫਰਕ ਨਹੀਂ। ਦੂਜੇ ਪਾਸੇ ਕਹਿੰਦੇ ਬੇਅਦਬੀ ਕਰਤੀ ਜੀ ਕਕਾਰਾਂ ਦੀ, ਗੁਰੂ ਗ੍ਰੰਥ ਸਾਹਿਬ ਦੀ, ਤੁਸੀਂ ਬੇਅਦਬੀ ਕਰੀ ਚੱਲੋ, ਤੁਹਾਨੂੰ ਖੁੱਲ੍ਹੀ ਛੁੱਟੀ ਹੈ। ਚਲੋ ਇਹ ਤਾਂ ਗੱਲਾਂ ਇਹਨਾਂ ਲੋਕਾਂ ਲਈ ਆਮ ਜਿਹੀਆਂ ਹੋ ਗਈਆਂ, ਕੋਈ ਬਹੁਤੀ ਵੱਡੀ ਗੱਲ ਨਹੀਂ।
ਜਿਹੜੀ ਮੈਂ ਇੱਥੇ ਗੱਲ ਕਰਨੀ ਆ, ਉਹਨੂੰ ਥੋੜ੍ਹਾ ਜਿਹਾ ਧਿਆਨ ਵਿੱਚ ਜ਼ਰੂਰ ਰੱਖਿਓ। ਹੁਣ ਇਹਨਾਂ ਦੀ ਪੂਛ ਨੂੰ ਅੱਗ ਲੱਗੀ ਹੋਈ ਹੈ ਵੀ ਅੰਮ੍ਰਿਤਪਾਲ ਜੇਲ੍ਹ ਤੋਂ ਬਾਹਰ ਕਿਵੇਂ ਆਵੇ, ਉਹਦੀ ਕਿਤੇ MP ਦੀ ਮੈਂਬਰਸ਼ਿਪ ਰੱਦ ਨਾ ਹੋ ਜਾਏ, ਬਸ ਇਹ ਪੂਛ ਨੂੰ ਅੱਗ ਲੱਗੀ ਹੈ। ਹੁਣ ਰੱਦ ਨਾ ਤਾਂ ਮੇਰੇ ਕਹਿਣ ਨਾਲ ਹੋਣੀ ਹੈ, ਨਾ ਮੇਰੇ ਕਹਿਣ ਦੇ ਨਾਲ ਅੰਮ੍ਰਿਤਪਾਲ ਨੂੰ ਉਹਨਾਂ ਨੇ ਜੇਲ੍ਹ ਵਿੱਚ ਰੱਖਣਾ ਹੈ। ਇਹ ਮਾਨਯੋਗ ਹਾਈ ਕੋਰਟ ਦਾ ਫੈਸਲਾ ਹੈ ਜਾਂ ਪੰਜਾਬ ਸਰਕਾਰ ਦਾ ਫੈਸਲਾ ਹੈ ਵੀ ਉਹ ਕੀ ਚਾਹੁੰਦੇ ਆ। ਜੇ ਸਾਡੇ ਕੋਲੇ ਪਾਵਰ ਹੋਵੇ, ਮੈਂ ਉਹ ਗੱਲ ਕਹਿ ਦਿੰਦਾ ਵੀ ਛਿੱਤਰ ਫੇਰ ਫੇਰ ਕੇ ਇਹਨਾਂ ਨੂੰ ਉਹ ਨਜ਼ਾਰੇ ਦਿਖਾਈਏ ਜਿਹੜੇ ਕਿਸੇ ਨੇ ਦੇਖੇ ਨਾ ਹੋਣ। ਕਿਉਂਕਿ ਜਿਹੜਾ ਗੰਦ ਇਹਨਾਂ ਨੇ ਪੰਜਾਬ ਵਿੱਚ ਪਾਇਆ, ਗੁੰਡਾਗਰਦੀ ਕੀਤੀ, ਅੱਤਵਾਦ ਦਾ ਮਾਹੌਲ ਬਣਾਇਆ, ਪੰਜਾਬ ਦੀ ਨੌਜਵਾਨੀ ਨੂੰ ਭੜਕਾਇਆ, ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਸਾਨੂੰ ਖਾਲਿਸਤਾਨ ਚਾਹੀਦਾ। ਹੁਣ ਸਾਰਾ ਲਾਣਾ ਮੁੱਕਰ ਗਿਆ। ਹੁਣ ਮਾਤਾ ਜਿਹੜੀ ਆ ਅੰਮ੍ਰਿਤਪਾਲ ਦੀ, ਉਹ ਗਲ ਵਿੱਚ ਕੇਸਰੀ ਪਰਨਾ ਪਾ ਲੈਂਦੀ ਹੈ, ਮੀਡੀਆ ਵਾਲੇ ਮਾਈਕ ਕਰਦੇ ਆ ਮੂਹਰੇ। ਤੁਸੀਂ ਪਾਰਟੀ ਬਣਾ ਲਈ ਜੀ, ਫਿਰ ਕੀ ਕਰੋਗੇ? ਪੰਜਾਬ ਦੇ ਮੁੱਦੇ ਕੀ ਹੋਣਗੇ? ਬਸ ਸੰਗਤ ਦੇ ਨਾਲ ਹੈ, ਸੰਗਤ ਜੋ ਕਰਨ ਡਈ ਹੈ ਉਦਾਂ ਅਸੀਂ ਕਰ ਦਿਆਂਗੇ, ਜਿੱਦਾਂ ਸੰਗਤ ਕਰਨ ਡਈ ਹੈ ਉਦਾਂ ਅਸੀਂ ਕਰ ਦਿਆਂਗੇ। ਬਸ ਆਹੀ ਦੋ ਸ਼ਬਦ ਹੈ, ਹੋਰ ਕੁਛ ਹੋਣਾ ਨਹੀਂ। ਡਈ ਹੈ, ਡਿਆ, ਬਸ ਆਹੀ ਹੈ, ਹੋਰ ਕੁਛ ਨਹੀਂ। ਡਈ ਹੈ ਤੇ ਡਿਆ, ਇਹ ਇਕੱਲਾ ਮਾਝੇ ਵਿੱਚ ਹੈ ਜਾਂ ਦੁਆਬੇ ਵਿੱਚ ਹੈ, ਮਾਲਵੇ ਵਿੱਚ ਤਾਂ ਹੈ ਨਹੀਂ। ਸਰਕਾਰ ਬਣਨੀ ਹੈ ਮਾਲਵੇ ਵਿੱਚੋਂ। ਪਤਾ ਇਹਨਾਂ ਨੂੰ ਵੀ ਹੈਗਾ ਵੀ ਸਰਕਾਰ ਸਕੂਰ ਤਾਂ ਦੂਰ ਦੀ ਗੱਲ ਹੈ, ਵੀ ਬਸ ਜਿੰਨੀ ਕੁ ਛਿੱਲ ਲਹਿੰਦੀ ਹੈ ਤੁਰੇ ਜਾਂਦੇ, ਜਿਵੇਂ ਉਹ ਕਪਾਹ ਵਿੱਚੋਂ ਕੁੱਤਾ ਲੰਘਦਾ ਹੁੰਦਾ ਨਾ, ਨਾ ਤਾਂ ਕੁੱਤੇ ਦੇ ਪੱਲੇ ਕਪਾਹ ਪੈਂਦੀ ਹੈ, ਹਿਲਾ ਕੇ ਥੱਲੇ ਸੁੱਟ ਦਿੰਦਾ, ਨਾ ਜਿਹਨੇ ਬੀਜੀ ਹੁੰਦੀ ਹੈ ਉਹਦੇ ਪੱਲੇ ਕਪਾਹ ਪੈਂਦੀ ਹੈ। ਬਸ ਇੰਨਾ ਕੁ ਕੰਮ ਹੈ ਇਹਨਾਂ ਦਾ। ਕੌਮ ਦਾ ਨੁਕਸਾਨ ਕਰ ਦੇਣਗੇ, ਨੌਜਵਾਨਾਂ ਨੂੰ ਭੜਕਾ ਦੇਣਗੇ, ਠੀਕ ਹੈ, ਤੇ ਆਪ ਮਾਇਆ ਇਕੱਠੀ ਕਰ ਲੈਣਗੇ। ਰੌਲਾ ਬਸ ਆਹੀ ਹੈ, ਹੋਰ ਕੁਛ ਨਹੀਂ। ਹੁਣ ਨਾਲ ਇੱਕ ਪਟੀਸ਼ਨ ਦੇ ਵਿੱਚ ਹੋਰ ਰਿਕੁਐਸਟ ਕੀਤੀ ਹੈ ਮਾਨਯੋਗ ਅਦਾਲਤ ਨੂੰ ਕਿ ਜਿਹੜਾ MP ਫੰਡ ਹੈ ਨਾ, ਉਹ ਵੀ ਰਿਲੀਜ਼ ਕਰੋ। ਮਤਲਬ ਅੰਮ੍ਰਿਤਪਾਲ ਦੇ ਭਾਪੇ ਨੂੰ ਜ਼ਰੂਰਤ ਹੈ 5 ਕਰੋੜ ਵੀ ਸਾਲ ਵਿੱਚ ਮਿਲੇ, ਫਿਰ ਉਹ ਵਰਤਾਈਏ ਅਸੀਂ। ਜਿਵੇਂ ਉਹ ਭੁੱਕੀ ਖਾਣਾ MP ਕਹਿੰਦਾ ਸੀ ਫਰੀਦਕੋਟ ਵਾਲਾ, ਮੈਂ ਤਾਂ ਜੀ ਲੰਗਰ ਲਾਤਾ ਜੀ, ਵੰਡਤਾ ਜੀ, ਕਿਉਂਕਿ ਭੁੱਕੀ ਬੋਲਣ ਨਹੀਂ ਦਿੰਦੀ। ਜੇ ਘੱਟ ਖਾਧੀ ਹੈ ਤਾਂ ਸਾਹ ਨਹੀਂ ਆਉਂਦਾ, ਜੇ ਵੱਧ ਖਾ ਲਈ ਤਾਂ ਫਿਰ ਕੁਛ ਬੋਲਿਆ ਨਹੀਂ ਜਾਂਦਾ। ਸਿਸਟਮ ਕੋਈ ਹੈ ਨਹੀਂ। ਹੁਣ ਚਾਰ ਛਿੱਲੜ ਵਾਧੂ ਆ ਗਏ, ਚਾਰ ਚਮਚੇ ਵੱਧ ਹੀ ਲਾਈਦੇ ਨੇ। ਇੱਕ ਚਮਚਾ ਪਹਿਲਾਂ ਮੂੰਹ 'ਚ ਪਾਇਆ ਹੁੰਦਾ ਤੇ ਉਧਰੋਂ ਪਾਣੀ ਫੜਾਉਂਦਾ ਅਗਲਾ ਬੋਤਲ, ਬੋਲਿਆ ਜਾਂਦਾ ਨਹੀਂ, ਉਲ ਉਲ ਕਰਕੇ ਫਿਰ ਲੰਘਾ ਲੈਂਦੇ ਆ, ਬਾਅਦ ਦੇ ਵਿੱਚ ਜੋ ਆਉਂਦਾ ਬੋਲੀ ਜਾਂਦੇ। ਬਸ ਆਹੀ ਸਿਸਟਮ ਹੈ।
ਤੇ ਇਹੀ ਅੰਮ੍ਰਿਤਪਾਲ ਦੇ ਭਾਪੇ ਦਾ ਕੰਮ ਹੈ। 5 ਕਰੋੜ ਕਹਿੰਦਾ ਛੇਤੀ ਜੀ ਬਸ ਸਾਡੇ ਅਕਾਊਂਟ ਵਿੱਚ ਪਾ ਦਿਓ, ਅਸੀਂ ਲੰਗਰ ਲਾਉਣਾ ਹੈ। ਯਾਨੀ ਕਿ ਆਹ ਇਹਨਾਂ ਦੀ ਕਰਤੂਤ ਹੈ। ਇਹਨਾਂ ਕੋਲੇ ਪੰਜਾਬ ਦਾ ਕੋਈ ਮੁੱਦਾ ਨਹੀਂ। ਮੈਂ ਅੱਜ ਨਾ ਚੈਲੰਜ ਕਰਕੇ ਕਹਿਣਾ, ਇਹਨਾਂ ਦੀਆਂ ਜਿੰਨੀਆਂ ਭੇਡਾਂ ਨੇ, ਜੇ ਮੈਨੂੰ ਇਹ ਲਿਸਟ ਦੇ ਦੇਣ ਵੀ ਇੰਨੇ ਬੰਦਿਆਂ ਨੂੰ ਅਸੀਂ ਅੰਮ੍ਰਿਤ ਛਕਾਇਆ, ਇੰਨੇ ਬੰਦਿਆਂ ਨੂੰ ਅਸੀਂ ਨਸ਼ਾ ਛੁਡਾਇਆ, ਜੇ ਇੱਕ ਵੀ ਲਿਸਟ ਦੇ ਦੇਣ। ਹਾਂ, ਉਹ ਲਿਸਟ ਵਿੱਚ ਪਹਿਲਾਂ ਆਪਣੇ ਹੈਪੀ ਦਾ ਨਾਂ ਜ਼ਰੂਰ ਲਿਖ ਦਿਓ ਵੀ ਆਹ ਸਾਡਾ ਹੈਪੀ ਹੈ, ਜਿਹੜਾ ਪੂਰੀ ਮਹਿੰਗੀ ਡਰੱਗ ਲੈਂਦਾ ਸੀ, ਉਹਦਾ ਨਾਂ ਜ਼ਰੂਰ ਲਿਖ ਦਿਓ। ਜਦੋਂ ਕਹਿੰਦੇ ਸੀ ਨਾ, ਆਹ ਚੌੜੇ ਗਾਤਰੇ ਪਾਏ ਨੇ, ਅਸੀਂ ਅੰਮ੍ਰਿਤ ਛਕ ਕੇ ਬਾਹਰ ਆਏ ਹਾਂ, ਸਿੰਘ ਸੋਹਣੇ ਲੱਗਦੇ ਨੇ, ਕੜੇ ਕਿਰਪਾਨ ਗਾਤਰੇ ਕਾਲੇ, ਕਹਿੰਦੇ ਸੀ ਨਾ, ਉਦਾਂ ਇਹ ਵੀ ਕਹਿੰਦੇ ਵੀ ਸਾਡੇ ਹੈਪੀ ਨੇ ਬਿਨਾਂ ਅੰਮ੍ਰਿਤ ਛਕਣ ਤੋਂ ਕਛਹਿਰਾ ਨਹੀਂ ਪਾਇਆ ਸੀ, ਉੱਪਰ ਦੀ ਸ੍ਰੀ ਸਾਹਿਬ ਪਾ ਕੇ ਘੁੰਮਦਾ ਰਿਹਾ, ਇਹ ਵੀ ਲਿਖਤ ਵਿੱਚ ਲਿਖ ਦਿਓ। ਇਹ ਹਰਾਮਖੋਰੀ ਹੈ ਇਹਨਾਂ ਦੀ। ਮੈਂ ਕਿਉਂ ਕਹਿ ਰਿਹਾ? ਅੱਜ ਸੁਣਵਾਈ ਹੋਣੀ ਸੀ, ਹਾਲੇ ਫੈਸਲਾ ਆਉਣਾ ਹੈ। ਇਹ ਵੀਡੀਓ ਤਾਂ ਕੱਲ੍ਹ ਨੂੰ ਚੱਲਣੀ ਹੈ, ਮੈਂ ਪਹਿਲਾਂ ਦੱਸ ਦਿੰਦਾ। ਤੇ ਉਹ ਪਤਾ ਨਹੀਂ ਹੁਣ ਕੀ ਹੋਣਾ, ਪਰ ਇੱਕ ਗੁੰਡਾ ਜਿਹੜਾ ਥਾਣਿਆਂ ਤੇ ਹਮਲੇ ਕਰਦਾ ਸੀ, ਗ੍ਰਨੇਡ ਸਿੱਟਦਾ ਸੀ, ਉਹ ਅੰਮ੍ਰਿਤਸਰ ਫੜਿਆ ਗਿਆ। ਉਹਦਾ ਨਾਂ ਨਹੀਂ ਲੀਕ ਆਊਟ ਕਰਨਾ, ਕੱਲ੍ਹ ਨੂੰ ਕਰਾਂਗੇ। ਪੁਲਿਸ ਉਹਦੇ ਛਿੱਤਰ ਫੇਰ ਰਹੀ ਹੈ ਤੇ ਉਹ ਤਾਰਾਂ ਜਿਹੜੀਆਂ ਨੇ ਉਹਨੇ ਬਕ ਦਿੱਤਾ, ਕਹਿੰਦੇ ਮੈਂ ਅੰਮ੍ਰਿਤਪਾਲ ਦਾ ਬੰਦਾ। ਸਮਝ ਗਏ ਨਾ? ਇਹ ਕਮਜ਼ੋਰੀਆਂ ਨੇ। ਹੁਣ ਇਹ ਨਹੀਂ ਪਤਾ ਵੀ ਉਹਦੇ ਛਿੱਤਰ ਫੇਰਤਾ ਜਾਂ ਪੁਲਿਸ ਲੱਗੀ ਹੋਈ ਹੈ ਹਜੇ। ਜਿਵੇਂ ਭਗਵੰਤ ਮਾਨ ਸਕੈਟ ਕਰਦਾ ਹੁੰਦਾ, ਤੁਹਾਨੂੰ ਪਤਾ, ਉਹ ਕਹਿੰਦੇ ਕੋਈ ਕੁੜੀ ਤੇ ਮੁੰਡਾ ਫੜ ਲਏ ਸੀ, ਇਹ ਦੇਖਿਆ ਹੋਇਆ ਸਭ ਨੇ। ਤੇ ਉਹ ਆਪਣੀ ਗਰਲਫ੍ਰੈਂਡ ਨੂੰ ਫੋਨ ਕਰਕੇ ਕਹਿੰਦਾ ਮੀਟਿੰਗ ਚੱਲਦੀ ਹੈ ਹਲੇ। ਤੇ ਜਦੋਂ ਮੀਟਿੰਗ ਸ਼ੁਰੂ ਹੁੰਦੀ ਹੈ ਉਦੋਂ ਫੋਨ ਆ ਜਾਂਦਾ। ਫੋਨ ਭਗਵੰਤ ਮਾਨ ਫੜਦਾ ਹੁੰਦਾ ਪੁਲਿਸ ਦਾ, ਜਿਹੜਾ ਉਹਨੇ ਕਰੈਕਟਰ ਕੀਤਾ ਹੋਇਆ। ਉਹ ਕੁੜੀ ਨੂੰ ਕਹਿੰਦਾ ਬਸ, ਕਹਿੰਦਾ ਮੀਟਿੰਗ ਸ਼ੁਰੂ ਕਰਨ ਲੱਗੇ ਆ, ਬਸ 2 ਮਿੰਟ ਠਹਿਰੋ, ਮੀਟਿੰਗ ਦੀਆਂ ਆਵਾਜ਼ਾਂ ਸੁਣਾਵਾਂਗੇ। ਛਿੱਤਰ ਫੇਰਦੇ ਆ, ਪੜਾ ਫੇਰਦੇ ਆ। ਹਜੇ ਪੁਲਿਸ ਸ਼ਾਇਦ ਛਿੱਤਰ ਫੇਰੀ ਜਾਂਦੀ ਹੈ, ਕੱਲ੍ਹ ਨੂੰ ਲੀਕ ਆਊਟ ਹੋ ਜਾਣਾ ਵੀ ਇਹ ਕਿਹੜਾ ਸੀ ਜਿਹੜਾ ਫੜਿਆ ਅੰਮ੍ਰਿਤਪਾਲ ਦਾ ਘੜੰਮ ਚੌਧਰੀ। ਵੈਸੇ ਕਸ਼ਮੀਰ ਤੋਂ ਕਹਿੰਦੇ ਨੇ, ਹਿੰਟ ਮੈਂ ਦੇ ਦਿੰਦਾ ਇੰਨਾ ਕੁ। ਠੀਕ ਆ, ਆਹ ਕਰਤੂਤਾਂ ਨੇ ਇਹਨਾਂ ਦੀਆਂ। ਹਲੇ ਪਤਾ ਨਹੀਂ ਕਿੰਨੇ ਕੁ ਨੌਜਵਾਨ। ਅੱਛਾ, ਇੱਕ ਗੱਲ ਮੈਂ ਭੁੱਲ ਗਿਆ ਸੀ, ਚੇਤੇ ਆ ਗਈ ਮੇਰੇ। ਹੁਣ ਇਹ ਪੂਛ ਤੇ ਅੱਗ ਕਿਉਂ ਲੱਗੀ ਆ ਵੀ ਹਾਏ ਅੰਮ੍ਰਿਤਪਾਲ ਬਾਹਰ ਆ ਜੇ, ਹਾਏ MP ਦੀ ਜਿਹੜੀ ਮੈਂਬਰਸ਼ਿਪ ਹੈ ਰੱਦ ਨਾ ਹੋ ਜੇ। ਜਿਹੜੇ ਨਾਲ ਹੋਰ ਫੜੇ ਨੇ ਨਾ ਬਾਜੇ ਕੇ ਵਿਚਾਰੇ ਗੋਲੀਆਂ ਖਾਣ ਵਾਲੇ, ਠੀਕ ਹੈ, ਉਹਨਾਂ ਦੀ ਕੋਈ ਬਾਈ ਤਾਂ ਹੀ ਨਹੀਂ, ਉਹ ਵਿਚਾਰੇ ਉੱਥੇ ਹੀ ਬਿਲਕਦੇ ਨੇ। ਇੱਕ ਅੱਛਾ, ਮੈਨੂੰ ਇੱਕ ਹੋਰ ਬੇਨਤੀ ਹੈ ਵੀ ਜੇ ਵਾਕਈ ਅਰਦਾਸ ਵਿੱਚ ਦਮ ਹੈਗਾ, ਹਾਲਾਂਕਿ ਮੈਂ ਵਿਸ਼ਵਾਸ ਕਰਦਾ, ਦੋ ਟਾਈਮ ਜਦੋਂ ਤੁਸੀਂ ਅਰਦਾਸ ਕਰਦੇ ਹੋ, ਤੁਹਾਡੀ ਆਸਥਾ, ਤੁਹਾਡਾ ਵਿਸ਼ਵਾਸ ਹੁੰਦਾ। ਜੇ ਵਾਕਈ ਇਹ ਮੰਨਦੇ ਨੇ ਵੀ ਅਰਦਾਸ ਵਿੱਚ ਦਮ ਹੈਗਾ, ਤਾਂ ਫਿਰ ਬਾਜੇ ਕੇ ਪ੍ਰਧਾਨ ਮੰਤਰੀ ਵਰਗੇ ਅਰਦਾਸ ਇਹ ਕਰਦੇ ਹੋਣਗੇ ਵੀ ਅੰਮ੍ਰਿਤਪਾਲ ਇਕੱਲਾ ਬਾਹਰ ਜਾਵੇ। ਦਲਜੀਤ ਕਲਸੀ ਵਾਲੇ ਵਰਗੇ ਇਹ ਅਰਦਾਸ ਕਰਦੇ ਹੋਣਗੇ ਵੀ ਅੰਮ੍ਰਿਤਪਾਲ ਇਕੱਲਾ ਬਾਹਰ ਜਾਵੇ। ਉਹ ਤਾਂ ਜਿਵੇਂ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ, ਮੈਂ ਉਹ ਗੱਲ ਕਹਿਣੀ ਨਹੀਂ ਚਾਹੁੰਦਾ, ਆ ਜਿਹੜੇ ਫੁਕਰੇ ਜਿਹੇ ਸੀ ਨਾ ਇੱਥੇ, ਇਹਨਾਂ ਨੇ ਫੁਕਰੀਆਂ ਮਾਰੀਆਂ ਸੀ ਕਿ ਬਾਜੇਕੇ ਪ੍ਰਧਾਨ ਮੰਤਰੀ ਰਾਤ ਨੂੰ ਸੁਪਨੇ ਵਿੱਚ ਅਮਿਤ ਸ਼ਾਹ ਦੇ ਪਿੱਛੇ ਕਿਰਪਾਨ ਲੈ ਕੇ ਪੈ ਜਾਂਦਾ, ਕਹਿੰਦੇ ਹੁੰਦੇ ਸੀ ਨਾ, ਤੇ ਮੈਨੂੰ ਤਾਂ ਗੱਲ ਕਰਨੀ ਪੈ ਰਹੀ ਹੈ। ਉਹ ਤਾਂ ਕਹਿੰਦੇ ਹੋਣਗੇ ਤੂੰ ਸਾਡਾ ਪਾਤਸ਼ਾਹ, ਜਿਵੇਂ ਉਹ ਬਾਜੇ ਕਹਿੰਦਾ ਸੀ ਸ਼ਹੀਦੀਆਂ ਦੇ ਦਿਆਂਗੇ, ਉਹ ਤਾਂ ਕਹਿੰਦੇ ਹੋਣਗੇ ਵੀ ਸਾਨੂੰ ਨਾਲ ਲੈ ਕੇ ਜਾ ਜੇਲ੍ਹ ਵਿੱਚੋਂ, ਅਸੀਂ ਇੱਥੇ ਇਕੱਲੇ ਕਿਵੇਂ ਰਵਾਂਗੇ? ਉਧਰੋਂ ਉਹ ਕਹਿੰਦਾ ਹੋਣਾ ਮੈਨੂੰ ਕਢਾਓ ਇਕੱਲੇ ਨੂੰ। ਇਹ ਗੱਲਾਂ ਬੋਰ ਕਰਨਗੀਆਂ, ਪਰ ਤੁਹਾਡਾ ਜਿਹੜਾ ਪਿੱਟ ਸਿਆਪਾ ਸੀ ਨਾ, ਰੰਡੀ ਰੋਣਾ ਸੀ ਨਾ, ਇਹ ਐਦਾਂ ਹੀ ਪੇਸ਼ ਕਰਨਾ ਪੈਂਦਾ ਹੈ, ਕਿਉਂਕਿ ਆਮ ਲੋਕਾਂ ਨੂੰ ਸਮਝ ਵਿੱਚ ਆ ਜਾਏ, ਤਾਂ ਮੈਨੂੰ ਸਿੰਪਲ ਬੋਲ ਕੇ ਇਹ ਗੱਲ ਕਰਨੀ ਪੈਂਦੀ ਹੈ। ਸ਼ੁਕਰ ਕਰਦਾ ਹਲੇ ਵੀ ਪੰਜਾਬ ਦੇ ਲੋਕ ਸੁਲਝੇ ਨੇ, ਸਿਆਣੇ ਨੇ, ਅਕਲ ਤੋਂ ਕੰਮ ਲੈਣ ਵਾਲੇ ਹੈਗੇ ਨੇ। ਜੇ ਇਹੋ ਜਿਹਿਆਂ ਦੇ ਹਵਾਲੇ ਕਿਤੇ ਪੰਜਾਬ ਨੂੰ ਕਰ ਦਿੰਦੇ ਨਾ, ਤੇ ਸਮਝ ਲਓ ਵੀ ਮਲੀਆ ਮੇਟ ਕਰ ਦੇਣਾ ਸੀ। ਜਿਵੇਂ ਭਿੰਡਰਾਂ ਵਾਲੇ ਨੇ ਮਰਵਾਈ ਹੈ ਨਾ ਕੌਮ, ਤੇ ਉਹੀ ਬਾੜੀ ਦੇ ਵੱਛੇ, ਬੇੜੀ ਦੇ ਵੱਟੇ ਚੱਟੇ ਸਾਰੇ ਉਹੀ ਨੇ ਅੰਮ੍ਰਿਤਪਾਲ ਵਰਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।